ਮੈਂ ਤੁਹਾਨੂੰ ਆਖਿਆ ਸੀ ਗੁਰੂ ਗੋਬਿੰਦ ਸਿੰਘ ਮਹਾਰਾਜ ਨਿਰਦਈ ਨਹੀਂ ਸੀ, ਬਹੁਤ ਪਿਆਰ ਕਰਦੇ ਸੀ। ਰਾਏ ਕੱਲੇ ਦੇ ਕੋਲ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਪਹੁੰਚਦੇ ਐ। ਰਾਏ ਕੱਲਾ ਕਹਿ ਰਿਹਾ, ਮਹਾਰਾਜ ਮੈਨੂੰ ਸੇਵਾ ਦਾ ਮੌਕਾ ਦਿਓ। ਮਹਾਰਾਜ ਕਹਿਣ ਲੱਗੇ, ਰਾਏ ਕੱਲੇ ਜੇ ਸੇਵਾ ਕਰਨੀ ਹੈ ਜਾਂ ਕੋਈ ਆਪਣਾ ਨੌਕਰ ਭੇਜ। ਮੈਨੂੰ ਪਤਾ ਲੱਗਾ ਮੇਰੇ ਛੋਟੇ ਲਾਲ ਸਰਹੰਦ ਵਿੱਚ ਹੈ, ਮੇਰੀ ਮਾਂ ਗੁਜਰ ਕੌਰ ਸਰਹੰਦ ਵਿੱਚ ਹੈ, ਮੇਰੇ ਛੋਟੇ ਲਾਲਾਂ ਦਾ ਕੋਈ ਪਤਾ ਲੈ ਕੇ ਆਵੇ। ਨੂਰੇ ਨੂੰ ਭੇਜਿਆ ਜੀ। ਕਿਉਂ ਭੇਜਿਆ? ਕਿਉਂਕਿ ਨੂਰੇ ਦੀ ਭੈਣ ਸਰਹੰਦ ਵਿਆਹੀ ਹੋਈ ਹੈ। Noora mahi ਜਾਂਦਾ ਹੈ, ਜਾ ਕੇ ਵੇਖਦਾ ਹੈ ਸਰਹੰਦ ਦੀਆਂ ਗਲੀਆਂ ਸੁੰਨੀਆਂ ਹੈ, ਸਰਹੰਦ ਵਿੱਚ ਅੱਗੇ ਵਰਗੀ ਰੌਣਕ ਨਹੀਂ ਹੈ। ਆਪਣੀ ਭੈਣ ਕੋਲ ਜਾਂਦਾ ਹੈ। ਜਦੋਂ ਭੈਣ ਨੇ ਨੂਰੇ ਨੂੰ ਵੇਖਿਆ, ਭੈਣ ਭੁੱਬਾਂ ਮਾਰ ਰੋ ਪਈ। ਨੂਰਾ ਪੁੱਛਦਾ, ਭੈਣ ਰੋ ਕਿਉਂ ਰਹੀ ਹੈ? ਮੈਨੂੰ ਇਉਂ ਲੱਗਦਾ ਕੋਈ ਅਣਹੋਣੀ ਵਾਪਰੀ ਹੈ। ਭੈਣ ਨੇ ਸਾਰੀ ਘਟਨਾ ਦੱਸੀ, ਵੇ ਵੀਰਿਆ, ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਛੋਟੇ ਲਾਲਾਂ ਨੂੰ 7 ਤੇ 9 ਸਾਲ ਦੀਆਂ ਉਮਰਾਂ ਕੀ ਹੁੰਦੀਆਂ? ਬੱਚੇ ਨੂੰ ਚਾਕਲੇਟ ਦੇ ਕੇ ਜੋ ਮਰਜ਼ੀ ਕੰਮ ਕਰਾ ਲਓ, ਪਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਛੋਟੇ ਲਾਲ ਨੀਹਾਂ ਵਿੱਚ ਚਿਣੇ ਗਏ, ਪਰ ਸਿੱਖੀ ਨਹੀਂ ਛੱਡੀ। ਮੇਰੇ ਵੀਰਿਆ, ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਲਾਲਾਂ ਨੂੰ ਬੜੇ ਤਸੀਹੇ ਦਿੱਤੇ। ਭੈਣ ਨੇ ਬੜੇ ਵਿਸਥਾਰ ਦੇ ਨਾਲ ਦੱਸਿਆ। Noora mahi ਨਾਲੇ ਸੁਣ ਰਿਹਾ, ਨਾਲੇ ਭੁੱਬਾਂ ਮਾਰ ਰਿਹਾ। ਇੱਧਰ ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਭਾਈ ਦਇਆ ਸਿੰਘ ਨੂੰ ਕਹਿ ਰਹੇ ਆ, ਦਇਆ ਸਿੰਘ ਜੀ ਉੱਚੇ ਦਰਖਤ ਤੇ ਚੜ੍ਹ ਕੇ ਵੇਖੋ ਕਿਤੇ ਨੂਰਾ ਆਉਂਦਾ ਹੈ, ਕਿਤੇ ਨੂਰਾ ਆ ਰਿਹਾ, ਵੇਖੋ ਖਾਂ। ਭਾਈ ਦਇਆ ਸਿੰਘ ਉੱਚੇ ਦਰਖਤ ਤੇ ਚੜ੍ਹਦੇ ਆ, ਨਹੀਂ ਮਹਾਰਾਜ ਜੀ ਹਜੇ ਨਹੀਂ ਨੂਰਾ ਆ ਰਿਹਾ। 5-10 ਮਿੰਟ ਫਿਰ ਬੀਤਦੇ ਐ, ਮਹਾਰਾਜ ਕਹਿਣ ਲੱਗੇ, ਵੇਖੋ ਭਾਈ ਦਇਆ ਸਿੰਘ ਜੀ ਨੂਰਾ ਆਉਂਦਾ ਹੈ। ਭਾਈ ਦਇਆ ਸਿੰਘ ਫਿਰ ਉੱਚੇ ਦਰਖਤ ਤੇ ਚੜ੍ਹ ਕੇ ਵੇਖਦੇ, ਹਾਂ ਮਹਾਰਾਜ ਉਹ ਸਾਹਮਣੇ ਆ ਰਿਹਾ ਨੂਰਾ। Noora mahi ਆ ਕੇ ਬੈਠਦਾ ਕੋਲ ਗੁਰੂ ਦੇ। ਮਹਾਰਾਜ ਕਹਿਣ ਲੱਗੇ, ਨੂਰਿਆ ਸੁਣਾ ਮੇਰੇ ਲਾਲਾਂ ਦੀ ਖਬਰ। ਧੰਨ ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਹੱਥ ਵਿੱਚ ਤੀਰ ਹੈ। ਨੂਰੇ ਮਾਹੀ ਨੇ ਗਲ ਵਿੱਚ ਐਦਾਂ ਪੱਲਾ ਪਾਇਆ ਹੋਇਆ ਹੈ, ਇਹ ਪੱਲੇ ਨੂੰ ਆਪਣੇ ਮੁਖ ਨਾਲ ਐਦਾਂ ਢੱਕ ਲਿਆ ਹੈ। ਪੱਲੇ ਨਾਲ ਮੁਖ ਢਕਿਆ ਨੂਰੇ ਮਾਹੀ ਨੇ, ਨਾਲੇ ਭੁੱਬਾਂ ਮਾਰ ਕੇ ਗੁਰੂ ਨੂੰ ਦੱਸ ਰਿਹਾ, ਮਹਾਰਾਜ ਤੇਰੇ ਲਾਲਾਂ ਨੂੰ ਨੀਹਾਂ ਵਿੱਚ ਚਿਣਾ ਦਿੱਤਾ ਹੈ, ਤੇਰੇ ਲਾਲਾਂ ਨੂੰ ਸੂਬੇ ਨੇ ਮਹਾਰਾਜ ਜੀ ਸ਼ਹੀਦ ਕਰ ਦਿੱਤਾ ਹੈ, ਤੇਰੇ ਲਾਲ ਸੱਚਖੰਡ ਚਲੇ ਗਏ। ਬਾਜਾਂ ਵਾਲਾ ਇੱਕ ਗੱਲ ਪੁੱਛਦਾ ਹੈ, ਨੂਰਿਆ ਮੈਨੂੰ ਇਹ ਦੱਸ, ਜਦੋਂ ਮੇਰੇ ਬਾਬੇ ਫਤਿਹ ਸਿੰਘ ਦੇ ਸਾਹ ਨਿਕਲੇ ਉਹਦੇ ਮੁਖ ਚੋਂ ਸੀ ਤਾਂ ਨਹੀਂ ਨਿਕਲੀ?
ਨੂਰਿਆ ਇਹ ਦੱਸ, ਮੇਰਾ ਫਤਿਹ ਸਿੰਘ ਡੋਲਿਆ ਤਾਂ ਨਹੀਂ, ਉਹਦੇ ਮੁਖ ਚੋਂ ਸੀ ਤਾਂ ਨਹੀਂ ਨਿਕਲੀ? Noora mahi ਦੱਸਦਾ, ਨਹੀਂ ਮਹਾਰਾਜ, ਜਦੋਂ ਜਲਾਦਾਂ ਨੇ ਤੇਜ਼ ਧਾਰ ਹਥਿਆਰ ਨਾਲ ਤੁਹਾਡੇ ਫਤਿਹ ਸਿੰਘ ਦੇ ਵਾਰ ਕੀਤਾ, ਸਾਹ ਰਗ ਕੱਟਣ ਦੀ ਕੋਸ਼ਿਸ਼ ਕੀਤੀ, ਜਲਾਦ ਦੇ ਹੱਥ ਕੰਬੇ ਮਹਾਰਾਜ ਜੀ, ਗਲੇ ਦੀਆਂ ਗਰਦਨਾਂ ਕੱਟੀਆਂ ਗਈਆਂ। ਤੁਹਾਡਾ ਫਤਿਹ ਸਿੰਘ 12.5 ਮਿੰਟ ਹੱਥ ਜ਼ਰੂਰ ਮਾਰਦਾ ਰਿਹਾ, ਪੈਰ ਜ਼ਰੂਰ ਮਾਰਦਾ ਰਿਹਾ, ਪਰ ਤੁਹਾਡੇ ਫਤਿਹ ਸਿੰਘ ਦੇ ਮੁਖ ਚੋਂ ਹਾਏ ਨਹੀਂ ਨਿਕਲੀ। ਆਖੋ ਸਤਨਾਮ
ਸ੍ਰੀ ਵਾਹਿਗੁਰੂ।
ਜਦੋਂ ਨੂਰੇ ਨੇ ਆਖਿਆ, ਮਹਾਰਾਜ ਤੁਹਾਡਾ ਫਤਿਹ ਸਿੰਘ 12.5 ਮਿੰਟ ਪੈਰ ਮਾਰਦਾ ਰਿਹਾ, ਤੁਹਾਨੂੰ ਗੁਰੂ ਗੋਬਿੰਦ ਸਿੰਘ ਮਹਾਰਾਜ ਹੱਥ ਦੇ ਨਾਲ ਤੀਰ ਫੜਿਆ ਹੋਇਆ ਕਾਈ ਦਾ ਬੂਟਾ ਮਹਾਰਾਜ ਜੀ ਹਿਲਾ ਰਹੇ ਐ। ਜਦੋਂ ਨੂਰੇ ਨੇ ਆਖਿਆ, ਮਹਾਰਾਜ 12.5 ਮਿੰਟ ਬਾਅਦ ਤੁਹਾਡੇ ਫਤਿਹ ਸਿੰਘ ਦੇ ਸਾਹ ਠੰਡੇ ਹੋਏ ਐ, ਸਰੀਰ ਠੰਡਾ ਹੋਇਆ ਐ, ਮਹਾਰਾਜ ਸੱਚੇ ਪਾਤਸ਼ਾਹ ਨੇ ਕਾਈ ਦਾ ਬੂਟਾ ਪਟਿਆ ਹੈ। ਸਿੰਘ ਵਰਾਗ ਵਿੱਚ ਹੈ, ਭਾਈ ਦਇਆ ਸਿੰਘ ਰੋ ਰਹੇ ਹੈ, ਭਾਈ ਧਰਮ ਸਿੰਘ ਰੋ ਰਹੇ, ਭਾਈ ਮਾਨ ਸਿੰਘ ਵਰਾਗ ਵਿੱਚ ਹੈ। ਮਹਾਰਾਜ ਨੇ ਕਾਈ ਦਾ ਬੂਟਾ ਪੱਟ ਕੇ ਆਖਿਆ, ਜਾ ਨੂਰਿਆ, ਅੱਜ ਤੋਂ ਜ਼ੁਲਮ ਰਾਜ ਦੀ ਜੜ ਪੁੱਟੀ ਗਈ। ਆਖੋ ਸਤਨਾਮ। ਅੱਜ ਤੋਂ ਜ਼ੁਲਮ ਰਾਜ ਦੀ ਜੜ ਪੁੱਟੀ ਗਈ।